Very nice movie, very nice.
ਬਹੁਤ ਸੋਹਣੀ ਫਿਲਮ ਆ, ਬਹੁਤ ਜ਼ਿਆਦਾ ਘੈਂਟ।
ਅੱਛਾ, ਸਟੋਰੀ ਵਾਈਜ਼ ਕਿਦਾਂ?
ਸਟੋਰੀ ਵਾਈਜ਼ ਬਹੁਤ ਵਧੀਆ ਤੇ ਡਾਇਲੌਗ ਵੀ ਬਹੁਤ ਜ਼ਿਆਦਾ ਸੋਹਣੇ ਨੇ।
ਕੀ ਕਹਿਣਾ ਚਾਹੋਗੇ ਬਾਈ ਆਡੀਅੰਸ?
ਮੈਂ ਕਹਿਣਾ ਚਾਹੂੰਗਾ ਵੀ ਸਾਰੇ ਜਣੇ ਜ਼ਰੂਰ ਦੇਖਣ ਜਾਓ, Jeonde Raho Bhoot Ji.
ਬਾਈ ਬਹੁਤ ਪਿਆਰੀ ਫਿਲਮ ਆ, ਸਵਾਦ ਆਇਆ।
ਐਕਟਿੰਗ ਵਾਈਜ਼?
ਐਕਟਿੰਗ ਪੂਰੀ ਘੈਂਟ। ਪਹਿਲੀ ਪੰਜਾਬੀ ਮੂਵੀ ਹੈ ਜਿੱਤੇ ਅਸੀਂ ਹੱਸੇ ਵੀ ਤੇ ਡਰੇ ਵੀ।
ਅੱਛਾ, ਤੇ ਆਡੀਅੰਸ ਨੂੰ ਕੀ ਕਹਿਣਾ?
ਆਡੀਅੰਸ ਨੂੰ ਬਸ ਇੱਕ ਇੱਕ ਰਿਕੁਐਸਟ ਆ ਵੀ ਜ਼ਰੂਰ ਆਓ, ਵਿਜ਼ਿਟ ਕਰੋ।
ਪੰਜ ਚੋਂ ਕਿੰਨੇ ਸਟਾਰ ਦਵੋਗੇ ਜੀ?
ਪੰਜ ਚੋਂ ਪੰਜ।
ਬਹੁਤ ਵਧੀਆ ਵਧੀਆ।
ਬੈਸਟ ਚੀਜ਼ ਕਿਹੜੀ ਸੀ ਫਿਲਮ ਦੇ ਵਿੱਚ?
ਬੈਸਟ ਸਾਰੀ ਮੂਵੀ ਬੈਸਟ ਹੈ ਵੈਸੇ ਤਾਂ, ਇੰਟਰਟੇਨਮੈਂਟ ਵੀ ਹੈਗਾ, ਲਵ ਸਟੋਰੀ ਵੀ ਹੈ, ਬਾਕੀ ਐਂਡ ਬਹੁਤ ਵਧੀਆ ਸੀ। binnu dhillon ਦੀ ਐਕਟਿੰਗ ਬਹੁਤ ਵਧੀਆ ਸੀ।
ਐਕਟਿੰਗ ਪੱਖੋਂ?
ਹਾਂਜੀ, ਬਹੁਤ ਹੀ ਵਧੀਆ, ਮਤਲਬ ਕਿ ਫੈਮਿਲੀ ਨਾਲ ਦੇਖਣ ਵਾਲੀ ਮੂਵੀ ਹੈ ਜੀ, 5 ਚ 5।
हाँ, Jeonde Raho Bhoot Ji, amazing movie. Bhavna Sharma is done amazing. Binnu ji तो है ही है।
ਹਾਂਜੀ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
Uh, पैसा वसूल, अमेजिंग, सुपर कमेंडेबल मूवी।
ਪੰਜ ਚੋਂ ਕਿੰਨੇ ਸਟਾਰ ਦਵੋਗੇ?
ਹਾਂ?
ਪੰਜ ਚੋਂ ਕਿੰਨੇ ਸਟਾਰ ਦੇਵੋਗੇ?
Five, more than five if possible.
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗੀ ਫਿਲਮ ਜੀ?
ਬਹੁਤ ਵਧੀਆ ਮੂਵੀ ਸੀ, ਬਹੁਤ ਵਧੀਆ।
ਐਕਟਿੰਗ ਵਾਈਜ਼ ਕਿਵੇਂ ਲੱਗੀ ਸਾਰੇ?
ਬਹੁਤ ਵਧੀਆ।
ਤੇ ਸਟੋਰੀ?
10 ਆਊਟ ਆਫ 10। ਸਟੋਰੀ ਵੀ ਬਹੁਤ ਵਧੀਆ ਸੀ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਕਾਮੇਡੀ ਵੀ ਬਹੁਤ ਹੈ, ਮਤਲਬ ਓਵਰਆਲ ਬਹੁਤ ਵਧੀਆ।
ਫੈਮਿਲੀ ਫਿਲਮ?
ਹਾਂਜੀ।
ਫੈਮਿਲੀ ਫਿਲਮ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਫੈਮਿਲੀ ਫਿਲਮ।
ਨੰਬਰ 1 ਹੈ, ਬਹੁਤ ਵਧੀਆ ਮੂਵੀ ਹੈ। ਤੁਸੀਂ ਉਹਦੇ ਨਾਮ ਤੇ ਨਾ ਜਾਓ, ਨਾਮ ਤੋਂ ਵੀ ਹਟ ਕੇ ਉਹਦੇ ਜਦੋਂ ਇੱਕ ਇੱਕ ਡਾਇਲੋਗ ਇੰਨਾ ਅੱਛਾ ਹੈ ਨਾ, ਮੂਵੀ ਮਿਸ ਕਰਨ ਵਾਲੀ ਹੈ ਹੀ ਨਹੀਂ।
ਫਿਲਮ ਦੀ ਬੈਸਟ ਚੀਜ਼ ਕਿਹੜੀ?
ਹਾਂਜੀ?
ਫਿਲਮ ਦੀ ਬੈਸਟ ਚੀਜ਼ ਕਿਹੜੀ ਲੱਗੀ?
ਬੈਸਟ ਚੀਜ਼ ਹੈ ਸਭ ਤੋਂ ਵਧੀਆ, ਇੱਕ ਤਾਂ ਇੱਕ ਤਾਂ ਇਹਦੇ 'ਚ ਥੋੜਾ ਜਿਹਾ ਅ, ਮਤਲਬ ਰੋਮਾਂਟਿਕ ਵੀ ਦਿਖਾਇਆ, ਉਹਦੇ ਨਾਲੋਂ ਜ਼ਿਆਦਾ ਜਿਹੜਾ ਫੈਮਿਲੀ ਮਾਹੌਲ ਹੈ ਨਾ, ਉਹ ਬਹੁਤ ਅੱਛਾ, ਔਰ ਡਾਇਲੋਗ ਬਹੁਤ ਅੱਛੇ ਹੈ। ਇਹ ਕੋਈ ਵੀ ਡਾਇਲੋਗ ਮਿਕਸ ਕਰਨ ਵਾਲਾ ਨਹੀਂ ਹੈ, ਸਾਰੇ ਹੀ ਸੁਣੋ, ਔਰ ਬੜੀ ਕਾਮੇਡੀ ਮੂਵੀ ਹੈ, ਬਹੁਤ ਅੱਛਾ, ਬਹੁਤ ਅੱਛਾ।
ਹਾਂਜੀ ਮੈਮ, ਤੁਹਾਨੂੰ ਕਿਵੇਂ ਲੱਗੀ?
ਬਹੁਤ ਅੱਛੇ ਹੈ। ਬਹੁਤ ਬਿੰਨੂ ਜੀ ਦੀ ਐਕਟਿੰਗ ਬਹੁਤ ਅੱਛੀ ਹੈ, ਭਾਵਨਾ ਸ਼ਰਮਾ ਦੀ ਐਕਟਿੰਗ।
Acting wise?
ਭਾਵਨਾ ਦੀ ਐਕਟਿੰਗ ਨੰਬਰ 1।
ਠੀਕ ਹੈ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਜੀ?
ਆਡੀਅੰਸ ਨੂੰ ਕਹਿਣਾ ਚਾਹਾਂਗੇ ਕਿ ਜ਼ਰੂਰ ਕੀਮਤੀ ਸਮਾਂ ਕੱਢ ਕੇ ਆਪਣਾ ਦੇਖਣ ਜਾਣ।
ਫਿਲਮ ਬੜੀ ਵਧੀਆ ਸੀ ਭਾਜੀ। ਸਮੀਪ ਕੰਗ ਜੀ ਦੀ ਫਿਲਮ ਜੋ ਹੈ, ਬਹੁਤ ਘੱਟ ਇੱਦਾਂ ਦੇ ਪ੍ਰੋਡਿਊਸਰ ਡਾਇਰੈਕਟਰ ਨੇ ਜਿਨ੍ਹਾਂ ਦੇ ਨਾਂ ਨੂੰ ਲੋਕ ਫਿਲਮ ਵੇਖਣ ਆਉਂਦੇ ਨੇ, ਨਹੀਂ ਤਾਂ ਹੀਰੋ ਨੂੰ ਵੇਖਣ ਆਉਂਦਾ ਲੋਕ ਜਾਂ ਕੋਈ ਕਰੈਕਟਰ ਨੂੰ ਵੇਖਣ ਆਉਂਦੇ ਨੇ, ਪਰ ਆ ਜਿਹਦੇ ਸਮੀਪ ਕੰਗ ਪ੍ਰੋਡਕਸ਼ਨ ਆ ਜਾਂਦੀ, ਸਮੀਪ ਕੰਗ ਡਾਇਰੈਕਟਡ ਬਾਈ ਆ ਜਾਂਦਾ, ਤਾਂ ਲੋਕਾਂ ਨੂੰ ਅੰਦਰੋਂ ਹੀ ਹੁੰਦਾ ਹੈ ਕਿ ਬਹੁਤ ਵਧੀਆ ਸਾਫ਼ ਸੁਥਰੀ ਡਾਇਰੈਕਸ਼ਨ ਹੋਏਗੀ, ਕਾਮੇਡੀ ਭਰਪੂਰ ਫਿਲਮ ਹੋਏਗੀ। ਔਰ ਅੱਜ ਵਾਲੀ ਫਿਲਮ ਦੇ ਵਿੱਚ ਤੁਸੀਂ ਦੇਖੋ, binnu dhillon ਜੀ ਦੀ ਐਕਟਿੰਗ ਬੜੀ ਵਧੀਆ ਸੀ, ਠੀਕ ਹੈ ਨਾ, ਬੀ ਐਨ ਸ਼ਰਮਾ ਜੀ ਦੀ। ਮੈਂ ਤਾਂ ਜੀ ਕੈਰੀ ਔਨ ਜੱਟਾ ਦਾ ਛੋਟਾ ਰੂਪ ਇਸ ਫਿਲਮ ਦੇ ਵਿੱਚ ਵੇਖ ਰਿਹਾ ਸੀਗਾ। ਜੇ ਜਸਵਿੰਦਰ ਭੱਲਾ ਜੀ ਵੀ ਇਹਦੇ ਚ ਆ ਜਾਂਦੇ ਤਾਂ ਉਹੀ ਸੀ। ਪਰ ਆਪਾਂ ਜੋ ਕਿ ਫਿਲਮ ਦੀ ਗੱਲ ਕਰੀਏ ਤੇ ਬੰਦਾ ਦੇਖਣ ਆਉਂਦਾ ਹੈ ਵੀ ਭੂਤ ਜੀ ਕਿਤੇ ਹਾਰਰ ਹੋਏਗਾ, ਪਰ ਭੂਤ ਦੇ ਵਿੱਚ ਵੀ ਕਿਵੇਂ ਹਾਸਾ ਪਾਇਆ ਜਾਂਦਾ ਹੈ, ਡਰਾਉਣ ਦੇ ਵਿੱਚ ਵੀ ਕਿਵੇਂ ਉਤੋਂ ਦੇ ਮਾਹੌਲ ਨੂੰ ਇੱਕ ਹਾਸੋ ਹੀ ਨਾ ਕਰਨਾ ਹੈ, ਉਹ ਫਿਲਮ ਇਸ ਫਿਲਮ ਤੋਂ ਹੀ ਉਹ ਹੁੰਦਾ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਦੇਖੋ ਜੀ, ਮੈਂ ਇੰਨਾ ਵਧੀਆ ਮੈਨੂੰ ਲੱਗੀ, ਮੈਂ ਤਾਂ ਇਹੀ ਕਹੂੰਗਾ ਜੀ ਜ਼ਰੂਰ ਦੇਖਣੀ ਚਾਹੀਦੀ ਹੈ। ਬੜੇ ਸਹੀ ਮੌਕੇ ਦੇ ਉੱਤੇ ਜਦ ਬਾਲੀਵੁੱਡ ਦੀਆਂ ਵਧੀਆ ਐਡੀਆਂ ਐਡੀਆਂ ਵੱਡੇ ਬੈਨਰਾਂ ਦੀਆਂ ਮੂਵੀਆਂ ਆਈਆਂ, ਤਾਂ ਇਹਨਾਂ ਨੇ ਵੀ ਬੜੇ ਵਧੀਆ ਈਦ ਦੇ ਮੌਕੇ ਦੇ ਉੱਤੇ ਸਾਰੇ ਲੋਕਾਂ ਨੂੰ ਈਦੀ ਦਿੱਤੀ ਹੈ, ਤੇ ਇਹ ਫਿਲਮ ਜ਼ਰੂਰ ਵੇਖਣੀ ਚਾਹੀਦੀ ਹੈ।